ਜਿਗਰਾ ਕਿੱਥੋਂ ਮਿਲਿਆ ਛੋਟੇ ਫਰਜ਼ੰਦਾਂ ਨੂੰ, ਜੈਕਾਰੇ ਲਾਉਂਦੇ ਆਖਣ ਜੀ ਉਸਰਨ ਦਿਓ ਕੰਧਾਂ ਨੂੰ। ਕਿਉਂ ਨਹੀਂ ਸੀ ਨਿੱਕੀਆਂ ਉਮਰਾਂ ਦਹਿਸ਼ਤ ਵਿੱਚ ਦਹਿਲਦੀਆਂ, ਨੀਹਾਂ ਮਜ਼ਬੂਤ ਕਰ ਗਏ ਉਹ ਮਜ਼ਹਬ ਦੇ ਮਹਿਲ ਦੀਆਂ। ਤੱਕਿਓ ਸਰਹਿੰਦ ਵਿੱਚ ਜਾ ਕੇ ਹਾਂ ਉਹੀਓ ਦੀਵਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ, ਇੱਕ ਦਿਨ ਮੈਨੂੰ ਬੰਦਾ ਮਿਲਿਆ, ਉਹ ਕਹਿੰਦਾ ਸਰਦਾਰ ਜੀ।
27 ਦਸੰਬਰ 2023 ਦਾ ਦਿਨ ਹੈ। ਆਪਾਂ ਅੱਜ ਖੜੇ ਹਾਂ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਤੋਂ ਥਾਪਰ ਰੋਡ ਦੇ ਉੱਪਰ police ਲਾਈਨ, ਜਿੱਥੇ ਲੰਗਰ ਦੀ ਸੇਵਾ ਸਾਰੇ ਮੁਲਾਜ਼ਮ ਵੀਰ ਭੈਣ ਭਰਾ, ਸਾਰੇ ਕੁਆਟਰ ਤੇ ਮੁਲਾਜ਼ਮ ਜਿਹੜੇ ਅੰਦਰ ਜੌਬ ਕਰਦੇ ਨੇ, ਉਹ ਇੱਥੇ ਮਿਲ ਕੇ ਹਰ ਸਾਲ ਸੇਵਾ ਕਰਦੇ ਨੇ। ਇਸ ਰਸਤੇ ਤੇ ਮੈਕਸਿਮਮ ਜਿਹੜੀ ਸੰਗਤ ਆਉਂਦੀ ਹੈ, ਨਾਭਾ, ਮਲੇਰਕੋਟਲਾ ਇਸ ਸਾਈਡ ਤੋਂ ਆਉਂਦੀ ਹੈ ਔਰ ਦੁੱਖ ਨਿਵਾਰਨ ਹੁੰਦੇ ਹੋਏ ਫਤਿਹਗੜ੍ਹ ਸਾਹਿਬ ਨੂੰ ਪਹੁੰਚਦੇ ਨੇ। ਹਰ ਸਾਲ ਤਕਰੀਬਨ ਇਹ 3-4 ਦਿਨ ਇਹ ਸਾਰੇ ਵੀਰ ਭੈਣ ਭਰਾ ਮਿਲ ਕੇ ਇਸ ਜਗ੍ਹਾ ਲੰਗਰ ਦਾ ਆਯੋਜਨ ਕਰਦੇ ਨੇ।
ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ, ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ, ਢਿੱਲੀ ਨਾ ਪਈ ਮੈਦਾਨੀ ਉਹ ਜਿਸ ਦੀ ਰਫ਼ਤਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ।
ਭਾਈ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਤੇ ਥੋੜਾ ਇਸ ਲੰਗਰ ਤੇ ਆਯੋਜਨ ਬਾਰੇ ਦੱਸੋ ਜੀ।
ਹਾਂਜੀ, ਅਸੀਂ ਹਰ ਸਾਲ 23 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਕੇ ਛੋਟੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਸੀਂ 25, 26, 27, 28 ਤੱਕ 24 ਘੰਟੇ ਲੰਗਰ ਚੱਲਦਾ ਰਹਿੰਦਾ ਹੈ। ਤੇ
ਬੰਦ ਕਰੋ ਵੋਲਿਊਮ, ਵੋਲਿਊਮ ਬੰਦ ਕਰ ਦਿਓ।
police ਲਾਈਨ ਦੇ ਸਮੂਹ ਮੁਲਾਜ਼ਮ ਸਾਹਿਬਾਨ, ਕੁਆਟਰਾਂ ਵਾਲੇ, ਫੈਮਿਲੀ ਕੁਆਟਰ, ਸਾਰੇ ਅਫਸਰ ਸਾਹਿਬਾਨ ਦੇ ਸਹਿਯੋਗ ਨਾਲ ਨਾਲੇ ਅਸੀਂ ਆਪਣੀ ਨਾਲ ਨਾਲ ਡਿਊਟੀ ਕਰੀ ਜਾਂਦੇ ਹਾਂ, ਨਾਲੇ ਗੁਰੂ ਘਰ ਦੀ ਸੇਵਾ ਕਰੀ ਜਾਂਦੇ ਹਾਂ।
ਜੀ।
ਮਹਾਰਾਜ ਦੀ ਕਿਰਪਾ ਨਾਲ ਇੱਥੇ ਲੰਗਰ 24 ਘੰਟੇ ਚੱਲਦਾ ਰਹਿੰਦਾ, ਸੰਗਤਾਂ ਛਕੀ ਜਾਂਦੀਆਂ ਨੇ। ਤੜਕੇ ਅੰਮ੍ਰਿਤ ਵੇਲੇ ਤੋਂ ਚਾਹ ਪਾਣੀ ਦਾ ਵੀ ਤਿਆਰ ਪ੍ਰਬੰਧ, ਲੰਗਰ 24 ਘੰਟੇ। ਰਾਤ ਨੂੰ ਸਾਰੀਆਂ ਸੰਗਤਾਂ ਆਉਂਦੀਆਂ ਨੇ, ਛਕਦੀਆਂ, ਬੀਬੀਆਂ, ਫੈਮਿਲੀ ਕੁਆਟਰ, ਜੋ ਵੀ ਰਾਹਗੀਰ ਆਉਂਦੇ ਜਾਂਦੇ, ਸਭ ਦੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹਨਾਂ ਦਿਨਾਂ ਦੇ ਵਿੱਚ ਲੰਗਰ ਗੁਰੂ ਘਰ ਦਾ ਛਕੋ, ਘਰੇ ਨਾ ਬਣਾਓ, ਗੁਰੂ ਘਰ ਆ ਕੇ ਛਕੋ। ਇੱਥੇ ਜਿੰਨੇ ਜਿੰਨੇ ਸੰਗਤਾਂ, ਸਾਰੀਆਂ ਸੰਗਤਾਂ ਅੱਖਾਂ ਨਮਨ ਨੇ, ਗੁਰੂ ਘਰ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਨਾਲ ਕਰ ਰਹੇ ਨੇ। ਮੁਲਾਜ਼ਮ ਔਰ ਸਾਰੇ ਲੋਕਲ ਜਿੰਨੇ ਵੀ ਨੇੜੇ ਤੇੜੇ ਦੇ ਮਾਈ ਭਾਈ, ਨਗਰ ਨਿਵਾਸੀ, ਮੁਹੱਲਾ ਜੋ ਵੀ ਸਿਟੀ ਵਾਲੇ ਨੇ, ਸਾਰੇ ਪਟਿਆਲਾ ਸਿਟੀ ਦੇ ਲੋਕ ਇੱਥੋਂ ਲੰਘਦੇ ਟੱਪਦੇ, ਦਫ਼ਤਰ ਨੇੜੇ ਹੋਣ ਕਰਕੇ ਸਮੂਹ ਸੰਗਤਾਂ ਜ਼ਿਆਦਾਤਰ ਇੱਥੇ ਆਉਂਦੀਆਂ ਨੇ। ਸਾਹਮਣੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਰੋਡ ਦੇ ਮੋੜ ਦੇ ਉੱਤੇ ਹੈ। ਇੱਕ ਅਸੀਂ ਜਿਹੜਾ LoveUPatiala channel ਤੇ ਸਮੂਹ ਪੰਜਾਬ ਪੁਲਿਸ ਵੱਲੋਂ ਜਿਹੜੇ ਬੱਚੇ ਟਰਾਲੀਆਂ ਤੇ ਜਾ ਰਹੇ ਨੇ, ਝੰਡੇ ਲਾ ਕੇ ਉੱਚੀ ਉੱਚੀ ਸਪੀਕਰਾਂ ਦੀ ਆਵਾਜ਼ਾਂ ਕਰ ਰਹੇ ਨੇ, ਉਹਨਾਂ ਨੂੰ ਬੜੇ ਪਿਆਰ ਸਤਿਕਾਰ ਨਾਲ ਬੇਨਤੀ ਹੈ, ਗੁਰੂ ਦੇ ਸ਼ਬਦ ਬੜੇ ਪਿਆਰੇ ਸ਼ਬਦ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਦਿਹਾੜੇ ਨੇ, ਕਿਸੇ ਦਾ ਵੀ ਦਿਲ ਨਾ ਦੁਖਾਇਆ ਜਾਵੇ ਔਰ ਆਰਾਮ ਨਾਲ ਜਾਓ ਬੜੇ ਸਹਿਜ ਤੇ ਸਹਿਜਤਾ ਵਿੱਚ, ਕਿਉਂਕਿ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੇ ਸਹਿਜਤਾ ਹੀ ਸਾਨੂੰ ਸਿਖਾਈ ਹੈ। ਇਹ ਸਹਿਜਤਾ ਤੋਂ ਬਿਨਾਂ ਸਾਡੇ ਨਹੀਂ ਪੱਲੇ ਕੱਖ ਵੀ। ਸਾਡੇ ਕੋਲ ਸਹਿਜਤਾ ਹੈ ਤੇ ਸਾਡੀ ਹਰ ਪਾਸੇ ਜਿੱਤ ਹੈ। ਚੜ੍ਹਦੀ ਕਲਾ ਵਿੱਚ ਵੀ ਰਹਿਣਾ ਹੈ ਤੇ ਸਹਿਜਤਾ ਰੱਖਣੀ ਹੈ, ਸਬਰ ਸੰਤੋਖ ਤੇ ਟ੍ਰੈਫਿਕ ਦੇ ਨਿਯਮਾਂ ਦੀ ਪੂਰੀ ਪਾਲਣਾ ਕਰਨੀ ਹੈ। ਰਸਤੇ ਵਿੱਚ ਜਾਂਦੇ ਫਤਿਹਗੜ੍ਹ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਨੂੰ, ਕਿਉਂਕਿ ਟਰਾਲੀਆਂ ਦਾ ਜ਼ਿਆਦਾਤਰ ਅੱਜ ਕੱਲ੍ਹ ਟਰਾਲੀਆਂ ਦਾ ਆਉਂਦਾ ਹੈ, ਤੇ ਇਹਨਾਂ ਨੂੰ ਬੱਚਿਆਂ ਨੂੰ ਬੇਨਤੀ ਹੈ ਖਾਸ ਕਰਕੇ ਵੀ ਤੁਸੀਂ ਆਰਾਮ ਨਾਲ ਟਰੈਕਟਰ ਟਰਾਲੀਆਂ ਦੇ ਉੱਤੇ ਆਰਾਮ ਨਾਲ ਹੱਥ ਘੁੱਟ ਕੇ ਪਾ ਕੇ ਬੈਠਣਾ, ਇਹ ਨਹੀਂ ਹੈਗਾ ਵੀ ਤੁਸੀਂ ਆਪ ਹੀ ਸੱਟ ਲਵਾ ਲਓ। ਔਰ ਜਿਹੜੇ ਰਾਹਗੀਰ ਜਾਂਦੇ ਆਉਂਦੇ ਉਹਨਾਂ ਦੀ ਵੀ ਤੁਸੀਂ ਸੁਰੱਖਿਆ ਦਾ ਪ੍ਰਬੰਧ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋ ਜਦੋਂ ਕੋਈ ਦੱਸੇ ਉਦੋਂ ਯਾਦ ਆਉਂਦਾ ਸਾਨੂੰ ਕਿੱਸੇ ਨੀ ਯਾਦ ਕੁਰਬਾਨੀਆਂ ਦੇ। ਨਹੀਂ ਉਹ ਮਾਫ ਹੋਣੇ ਸਰਤਾਜ ਸਿੰਘਾ, ਤੇਰੇ ਕੰਮ ਨੇ ਬੜੇ ਨਾਦਾਨੀਆਂ ਦੇ। ਇਹੋ ਜ਼ਹਿਨ ਚੋਂ ਕਿਸ ਤਰ੍ਹਾਂ ਵਿਸਰੀਏ ਤਵਾਰੀਖ ਵਡਮੁੱਲੀ ਸ਼ਹਾਦਤਾਂ ਦੀ। ਉਹ ਚੜ੍ਹ ਕੇ ਚਰਖੀਆਂ ਤੇ ਆਪਾਂ ਵਾਰ ਸਿੱਖੀ, ਇਹੋ ਵੱਖਰੀ ਅਦਾ ਇਬਾਦਤਾਂ ਦੀ। ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ। ਢਿੱਲੀ ਨਾ ਪਈ ਮੈਦਾਨੀ ਆਓ ਜਿਸ ਦੀ ਰਫਤਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ। ਆ ਖੱਚ ਗਿਆ।
ਐਸੀ ਕੀ ਬਖਸ਼ਿਸ਼ ਉੱਥੇ ਕੀਕਣ ਜੋਸ਼ੀਲੇ ਨੇ, ਕਿਧਰੇ ਰੰਗ ਕੇਸਰੀਆ ਨੇ ਜੀ, ਕਿਧਰੇ ਰੰਗ ਨੀਲੇ ਨੇ। ਮੁਸ਼ਕਿਲ ਮਰ ਜਾਣੀ ਨੂੰ ਵੀ ਉੱਥੋਂ ਡਰ ਲੱਗਦਾ ਏ, ਐਸੀ ਕਿਸ ਲਾਟ ਦਾ ਚਾਨਣ ਰੂਹਾਂ ਵਿੱਚ ਜਗਦਾ ਏ। ਇਹੋ ਜਿਹੇ ਸੂਰਮਿਆਂ ਦੇ ਮੈਂ ਕਰਨੇ ਦੀਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ, ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ। ਢਿੱਲੀ ਨਾ ਪਈ ਮੈਦਾਨੇ ਉਹ ਜਿਸ ਦੀ ਰਫ਼ਤਾਰ ਜੀ, ਇੱਕ ਦਿਨ ਮੈਨੂੰ ਬੰਦਾ ਮਿਲਿਆ। ਓ ਸੁਣਿਆ ਚਮਕੌਰ ਗੜ੍ਹੀ ਵਿੱਚ ਰੰਗ ਰੱਤੇ ਵੜ ਗਏ ਸੀ, ਤੀਰਾਂ ਦੀ ਬਾਰਿਸ਼ ਅੱਗੇ ਉਹ ਹਿੱਕ ਢਾਹ ਕੇ ਖੜ ਗਏ ਸੀ। ਲੱਖ ਲੱਖ ਨੂੰ ਕੱਲਾ ਯੋਧਾ ਭੱਜ ਭੱਜ ਕੇ ਪੈਂਦਾ ਸੀ, ਹੋਣੀ ਸ਼ਹਾਦਤ ਸਭ ਨੂੰ ਐਈਓ ਹੀ ਚਾਅ ਰਹਿੰਦਾ ਸੀ। ਜਿਸਮਾਂ ਵਿੱਚ ਕਿਵੇਂ ਦੌੜਦੀ ਸੀ ਬਿਜਲੀ ਦੀ ਤਾਰ ਜੀ, ਸੁਣਿਆ ਇਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਇੱਕ ਦਿਨ ਇੱਕ ਗੋਰਾ ਮਿਲਿਆ, ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ। ਢਿੱਲੀ ਨਾ ਪਈ ਮੈਦਾਨੇ ਉਹ ਜਿਸ ਦੀ ਰਫ਼ਤਾਰ ਜੀ, ਕੋਹਿਸਤਾਨ ਖਿੰਡ ਗਿਆ ਤੇਰਾ।
ਜੀ, ਇਹ ਜਿਹੜਾ ਲੰਗਰ ਹੈ ਹਰ ਸਾਲ ਦੀ ਤਰ੍ਹਾਂ ਤੇ 4 ਦਿਨ ਲੱਗਦਾ ਹੈਗਾ। ਅੱਜ ਤੀਜਾ ਦਿਨ ਹੈ, ਕੱਲ੍ਹ ਨੂੰ ਲਾਸਟ ਦਿਨ ਹੈ, ਚੌਥਾ ਦਿਨ ਹੈ, 4 ਦਿਨ ਇਹ ਲੰਗਰ ਚੱਲਦਾ ਹੈ। ਇਹ ਸੀਨੀਅਰ ਮਾਨ ਐਸਐਸਪੀ ਸਾਹਿਬ ਵਰੁਣ ਸ਼ਰਮਾ ਜੀ ਆਈਪੀਐਸ, ਉਹਨਾਂ ਦੀ ਰਹਿਨੁਮਾਈ ਹੇਠ ਸਮੂਹ ਆਫੀਸਰ ਸਾਹਿਬਾਨ ਤੇ ਸਮੂਹ ਕਰਮਚਾਰੀ police ਲਾਈਨ ਵੱਲੋਂ ਔਰ ਬਾਬਾ ਜੀ ਸਰਦਾਰ ਰਣਜੀਤ ਸਿੰਘ ਜੀ ਜਥੇਦਾਰ ਸਾਹਿਬ ਆਪਣੇ ਗੁਰਦੁਆਰਾ ਸਾਹਿਬ ਦੇ police ਲਾਈਨ ਵੱਲੋਂ, ਇਹਨਾਂ ਦੇ ਸਹਿਯੋਗ ਨਾਲ, ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਲੰਗਰ ਜਿਹੜਾ ਚੱਲਦਾ, ਲਗਾਤਾਰ ਚੱਲ ਰਿਹਾ ਤੇ ਕੱਲ੍ਹ ਨੂੰ ਲਾਸਟ ਦਿਨ ਹੈ ਇਹਦਾ। 4 ਦਿਨ ਇਹ ਚੱਲਦਾ ਲੰਗਰ। ਗੁਰੂ ਦੀ ਯਾਦ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸ਼ਹੀਦੀ ਜੋੜ ਮੇਲੇ ਦੇ ਸੰਬੰਧ 'ਚ ਇਹ ਜਿਹੜਾ ਲੰਗਰ ਦੀ ਸੇਵਾ ਚੱਲਦੀ ਹੈ ਤੇ 24 ਘੰਟੇ ਚਾਹ ਦਾ ਲੰਗਰ ਤੇ ਪ੍ਰਸ਼ਾਦਿਆਂ ਦਾ ਲੰਗਰ ਜੋ ਵੀ ਹੈ, ਚਾਹ ਦੇ ਨਾਮ ਜੋ ਵੀ ਹੈ, ਗੁਰੂ ਸਾਹਿਬ ਦੀ ਕਿਰਪਾ ਨਾਲ ਲੰਗਰ ਚੱਲਦਾ ਜੀ ਤੁਹਾਡੀ ਸਾਧ ਸੰਗਤ ਨਾਲ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇੱਥੇ ਸੰਗਤਾਂ ਲੰਗਰ ਛਕ ਕੇ ਜਾਣ, ਚਾਹ ਪਾਣੀ ਪੀਣ ਤੇ ਲੇਹ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਲੰਗਰ ਹੈ police ਲਾਈਨ ਦੀ ਸਾਧ ਸੰਗਤ ਵੱਲੋਂ, ਸਾਰਿਆਂ ਵੱਲੋਂ ਮਿਲ ਜੁਲ ਕੇ ਚਲਾਇਆ ਜਾਂਦਾ ਹੈ। ਗੁਰੂ ਦੀ ਕਿਰਪਾ ਨਾਲ 4 ਦਿਨ, 24 ਤੋਂ 28 ਤੱਕ, 25 ਤੋਂ 28 ਤੱਕ ਇਹ ਲੰਗਰ ਚੱਲਦਾ ਜੀ, ਸਵੇਰ ਤੋਂ ਸ਼ਾਮ ਤੱਕ
ਜੀ।
ਤੇ ਬਹੁਤ ਸੰਗਤ ਇੱਥੇ ਪ੍ਰਸ਼ਾਦਾ ਛਕਦੀ ਹੈ ਤੇ ਸਾਰੀ ਹੀ ਸੰਗਤ police ਲਾਈਨ ਦੀ, ਬਜ਼ੁਰਗ, ਬੱਚੇ ਤੇ ਮਾਤਾਵਾਂ, ਭੈਣਾਂ, ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਸੇਵਾ ਕਰਦੇ ਨੇ ਤੇ ਬਹੁਤ ਹੀ ਵਧੀਆ ਲੰਗਰ ਇਹ ਚੱਲ ਰਿਹਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਫਤਿਹ।
ਦਾਦੀ ਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਵੇਲਾ ਆ ਗਿਆ ਏ ਦਾਦੀ ਏ ਜੁਦਾਈ ਦਾ। ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਰੁਲਾਉਣਾ ਨਹੀਂ, ਰੁਲਾਉਣਾ ਨਹੀਂ। ਪੁੱਤਰ ਵਿਛੜਿਆ, ਤੁਸੀਂ ਵੀ ਚੱਲੇ, ਮੇਰੇ ਦਰਿਆ ਦੇ ਹੱਥ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਦਾਦੀ ਏ ਜੁਦਾਈ ਦਾ। ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ।